ਬਿਜਲੀ ਵਿਭਾਗ ਦੇ ਠੇਕੇ ਕਰਮਚਾਰੀਆਂ ਵੱਲੋਂ ਬਿਜਲੀ ਠੀਕ ਕਰਦੇ ਸਮੇਂ ਤਾਰਾਂ 'ਤੇ ਕਰੰਟ ਆ ਜਾਣ ਕਾਰਨ ਮੌਕੇ ਤੇ ਹੀ ਮੌਤ ਹੋ ਗਈ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਖਰੜ ਵਿਖੇ ਜਦੋਂ ਲਾਈਟ ਗਈ ਹੋਈ ਸੀ, ਬਿਜਲੀ ਮੁਲਾਜ਼ਮ ਬਿਜਲੀ ਠੀਕ ਕਰਨ ਲਈ ਖੰਭੇ ਉੱਪਰ ਚੜ੍ਹਿਆ ਹੋਇਆ ਸੀ ਤੇ ਅਚਾਨਕ ਹੀ ਤਾਰਾਂ ਵਿੱਚ ਕਰੰਟ ਆ ਗਿਆ। ਦੱਸਿਆ ਜਾ ਰਿਹਾ ਕਿ ਕਿਸੇ ਵੱਲੋਂ ਜਨਰੇਟਰ ਚਲਾਏ ਜਾਣ ਕਾਰਨ ਬੈਕਅਪ ਆ ਗਿਆ, ਜਿਸ ਕਾਰਨ ਬਿਜਲੀ ਮ- ਮੁਲਾਜ਼ਮ ਦੀ ਉੱਪਰ ਹੀ ਮੌਤ ਹੋ ਗਈ। ਇਸ ਲੈ ਕੇ ਬਿਜਲੀ ਮੁਲਾਜ਼ਮ ਤੇ ਆਗੂਆਂ ਵੱਲੋਂ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਤੇ ਮੁਜ਼ਾਹਰਾ ਕੀਤਾ ਗਿਆ। ਆ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਬਿਜਲੀ ਵਿਭਾਗ ਦੇ ਮੁਲਾਜ਼ਮ।
ਮੰਗਦੇ ਪਰਿਵਾਰ ਨੂੰ ਪੱਕੀ ਨੌਕਰੀ ਦੀ ਗਾਰੰਟੀ ਕਰੇ ਸਰਕਾਰ, ਰੈਗੂਲਰ ਨੌਕਰੀ ਦੇਵੇ, ਅਪਾਇੰਟਮੈਂਟ ਲੈਟਰ ਦੇਵੇ। ਦੂਜਾ ਹੈਗਾ ਉਹਦੇ ਪਰਿਵਾਰ ਨੂੰ ਮੁਆਵਜ਼ੇ ਦੀ ਗਾਰੰਟੀ ਕਰੇ। ਇਹ ਨਹੀਂ ਹੈ ਜੀ ਵੀਹ ਲੱਖ ਦੇ ਤਾਂ ਦਸ ਲੱਖ ਦੇ ਤਾਂ ਦਸ ਲੱਖ ਫੇਰ ਮਿਲੂਗਾ। ਆ ਤੜਫਦੇ ਰਹਿੰਦੇ ਨੇ ਪਰਿਵਾਰ, ਕਿੰਨੇ ਹੀ ਪਰਿਵਾਰ ਆ ਤੁਹਾਡੇ ਸਾਹਮਣੇ ਪਹਿਲਾਂ ਵੀ ਫਿਕਰ ਆਪਣੇ ਕੋਲ ਵੀ ਉਹਨਾਂ ਨੂੰ ਤਾਂ ਹਲੇ ਤੱਕ ਮੁਆਵਜ਼ੇ ਦੀ ਗਾਰੰਟੀ ਨਹੀਂ ਹੋਈ। ਜਦੋਂ ਤੱਕ ਉਹਨੂੰ ਮੁਆਵਜ਼ੇ ਦੀ ਗਾਰੰਟੀ ਨਹੀਂ, ਅਸੀਂ ਤਾਂ ਮੰਗ ਕਰਦੇ ਹਾਂ ਪੰਜਾਹ ਲੱਖ ਮੁਆਵਜ਼ਾ ਦਿਓ, ਅਸੀਂ ਤਾਂ ਮੰਗ ਕਰਦੇ ਹਾਂ ਕਾਨੂੰਨ ਮੁਤਾਬਕ ਮੁਆਵਜ਼ਾ ਦਿਓ। ਬੰਦੇ ਦੀ ਛੱਬੀ ਸਾਲ ਉਮਰ ਸੀ, ਛੱਬੀ ਤੋਂ ਲੈ ਕੇ ਅਠਵੰਜਾ ਸਾਲ ਦੀ ਏਜ ਤੱਕ ਉਹਨੇ ਬੰਦੇ ਨੇ ਕੰਮ ਕਰਨਾ ਸੀਗਾ। ਉਹ ਉਹਦੀ ਗਾਰੰਟੀ ਮੁਤਾਬਕ ਮੁਆਵਜ਼ਾ ਕਿਉਂ ਨਹੀਂ ਹੈ? ਕਾਨੂੰਨ ਮੁਤਾਬਕ ਮੁਆਵਜ਼ਾ ਕਿਉਂ ਨਹੀਂ ਹੈ? ਕਾਨੂੰਨ ਮੁਤਾਬਕ ਨੌਕਰੀ ਦੀ ਗਾਰੰਟੀ ਕਿਉਂ ਨਹੀਂ ਹੈ? ਕਾਨੂੰਨ ਮੁਤਾਬਕ ਪੈਨਸ਼ਨ ਦੀ ਗਾਰੰਟੀ ਕਿਉਂ ਨਹੀਂ ਹੈ? ਜੇ ਰੱਬ ਨਾ ਕਰੇ ਰੈਗੂਲਰ ਮੁਲਾਜ਼ਮ ਸਾਡੇ ਹੀ ਨੇ, ਜੇ ਰੈਗੂਲਰ ਮੁਲਾਜ਼ਮ ਨਾ ਹੁੰਦਾ ਤਾਂ ਉੱਥੇ ਪੱਕੀ ਨੌਕਰੀ ਵੀ ਸੀ, ਸਾਰੇ ਪ੍ਰਬੰਧ ਸੀਗੇ। ਇੱਥੇ ਮਤਲਬ ਠੇਕੇ ਵਾਲੇ ਨਾਲ ਵਿਤਕਰਾ ਕਿਉਂ ਹੈ? ਠੇਕੇ ਵਾਲਾ ਵੀ ਤਾਂ ਪੂਰਾ ਪ੍ਰੋਪਰ ਕੰਮ ਕਰਦਾ, ਤੁਹਾਡੇ ਸਾਹਮਣੇ ਸਿਸਟਮ ਨੂੰ ਚਲਾ ਰਿਹਾ। ਇਸ ਕਰਕੇ ਅਸੀਂ ਲਗਾਤਾਰ ਸੰਘਰਸ਼ ਜਾਰੀ ਰੱਖਾਂਗੇ ਜਦੋਂ ਤੱਕ ਪਰਿਵਾਰ ਨੂੰ ਇਨਸਾਫ ਨਹੀਂ।
ਮੈਂ ਤਾਂ ਕਹਿਣਾ ਬਸ ਹੁਣ ਕਿਆ ਬ- ਕਹਿ ਸਕਦਾ ਜੀ ਮੈਂ। ਮੇਰਾ ਤਾਂ ਉਹੀ ਕਮਾਉਣੇ ਵਾਲਾ ਇੱਕੋ ਪੁੱਤ ਦਾ ਜੀ, ਇੱਕ ਛੋਟਾ ਜਿਹਾ ਬੱਚਾ ਹੈ।
ਹਾਂਜੀ।
ਮੇਰਾ ਹੋਰ ਕੋਈ ਹੀਲਾ ਨਹੀਂ ਹੈ। ਮੇਰੀ ਬ- ਬਜ਼ੁਰਗ ਉਮਰ ਹੈ, ਹੁਣ ਮੈਂ ਕਿਆ ਕਰੂੰਗਾ ਜੀ।
ਤੇ ਕਿੰਨੀ ਕੁ ਦੇਰ ਹੋਈ ਸੀ ਉਹਦੇ ਵਿਆਹ ਹੋਏ ਨੂੰ ਜੀ?
ਵਿਆਹ ਹੋਏ ਨੂੰ ਅੱਠ ਅੱਠ ਸੱਤ ਅੱਠ ਸਾਲ ਹੋਏ ਸੀ।
ਕਹਿੰਦੇ ਕੋਈ ਬੱਚਾ ਵੀ ਹੈ ਤੈਨੂੰ?
ਹਾਂ, ਸੱਤ ਸੱਤ ਕੁ ਸਾਲ ਦਾ ਬੱਚਾ ਹੈ।
ਕਿੰਨੀ ਕੁ ਦੇਰ ਦਾ ਬੱਚਾ ਹੈ ਜੀ? ਢਾਈ ਸਾਲ ਦਾ, ਸੱਤ ਕੁ ਸਾਲ ਦਾ।
ਸੱਤ ਕੁ ਸਾਲ। ਇਹ ਸਾਰੀ ਦੋਸ਼ੀਆਂ ਹੈ, ਇਹ ਸਾਰੀ ਦੋਸ਼ੀਆਂ। ਹਾਂ, ਜਦ ਇਹਨਾਂ ਦੀ ਮੈਨੇਜਮੈਂਟ, ਸਰਕਾਰਾਂ ਵੀ ਮੈਨੇਜਮੈਂਟ ਸਹੀ ਨਹੀਂ ਕਰਦੀਆਂ, ਬਿਜਲੀ ਬੋਰਡ ਉਹਦਾ ਸਾਰੀ ਦੋ- ਦੋਸ਼ੀ ਹੈ। ਇਹਨਾਂ ਸਾਡੇ ਬੱਚਿਆਂ ਨੂੰ ਨਾ ਇਹ ਹੁਣ ਆਹ ਤਾਂ ਝੋਕਿਆ ਗਿਆ, ਇਹ ਇਹਨਾਂ ਹੋਰ ਬਾਰਾਂ ਤੇਰਾਂ ਪਹਿਲਾਂ ਮਰ ਲਏ, ਇਹਨਾਂ ਨੂੰ ਕਿਆ ਪ੍ਰੋਬਲਮ ਹੈ ਯਾਰ? ਇਹਨਾਂ ਨੂੰ ਕੋਈ ਚੱਕਰ ਹੈ? ਇਹਨਾਂ ਨੂੰ ਕੋਈ ਚੱਕਰ ਨਹੀਂ। ਬੰਦੇ ਮਰਦੇ ਆ, ਇਹਨਾਂ ਦੇ ਪਰੇ ਪਸ਼ੂ ਮਰ ਜਾਂਦੇ ਆ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ।
ਜੀ।
ਬਸ ਅਸੀਂ ਤੇ ਇੱਕ ਮੁੰਡਾ ਆ, ਇੱਕ ਪੋਤਾ ਬਈ, ਪੰਜ ਜੀ ਆ ਅਸੀਂ।
ਅੱਛਾ, ਤੇ ਘਰ 'ਚ ਕਮਾਣੇ ਵਾਲਾ ਹੁਣ ਕਮਾਈ ਦਾ ਸਾਧਨ ਕੀ ਹੈ?
ਕੋਈ ਕੋਈ ਸਾਧਨ ਨਹੀਂ ਯਾਰ, ਮਰ ਜੂਗੇ ਹੁਣ ਬਸ, ਕੋਈ ਸਾਧਨ ਨਹੀਂ। ਖਾ ਪੀ ਖਾ ਕੇ ਮਰ ਜੂਗੇ ਬਸ, ਕੋਈ ਸਾਧਨ ਨਹੀਂ ਆਪਣਾ ਆਪਣਾ ਉਹਦਾ ਕੁਝ ਨਹੀਂ ਹੈ।
ਤੇ
ਕਿਆ ਲੈਣਾ ਇਹਨਾਂ ਸਰਕਾਰ ਨਾਲ, ਸਰਕਾਰ ਦੇ ਵੀ ਨੇ ਆਪਣਾ ਮੰਗਣਾ ਯਾਰ।
ਨਹੀਂ, ਤੁਹਾਨੂੰ ਪਤਾ।
ਬਹੁਤ ਮੰਦਭਾਗੀ ਘਟਨਾ ਹੋਈ ਹੈ। ਬੜਾ ਯੰਗ ਬੱਚਾ ਜਿਹੜਾ ਹੈ, ਕੱਲ੍ਹ ਸਾਡਾ ਇਹ ਲਾਈਨਮੈਨ ਸੀਗਾ ਸਤਵਿੰਦਰ ਸਿੰਘ, ਸ਼ਾਮ ਨੂੰ ਕਰੰਟ ਦੇ ਨਾਲ ਇਹਦੀ ਜਿਹੜੀ ਮੌਤ ਹੋਈ ਹੈ ਤੇ ਇਹਦਾ ਪਰਿਵਾਰ 'ਚ ਵੀ ਬੱਚਾ ਛੋਟਾ, ਵਾਈਫ ਵੀ ਯੰਗ ਹੈ, ਇੱਥੇ ਬਜ਼ੁਰਗ ਮਾਂ-ਬਾਪ ਬੈਠੇ ਹੈ। ਬਹੁਤ ਹੀ ਮੰਦਭਾਗਾ ਹੋਇਆ। ਜੋ ਇਹਨਾਂ ਵੱਲੋਂ ਮੰਗ ਰੱਖੀ ਗਈ ਹੈ, ਜੋ ਡਿਪਾਰਟਮੈਂਟ ਵੱਲੋਂ ਪੋਸੀ ਬੈਸਟ ਪੋਸੀਬਲ ਹੈ, ਉਹ ਅਸੀਂ ਇਹਨਾਂ ਨੂੰ ਕਨਵੇ ਵੀ ਕਰ ਦਿੱਤਾ ਹੈ। ਜੋ ਪੱਚੀ ਲੱਖ ਡਿਪਾਰਟਮੈਂਟ ਨੇ ਦੇਣਾ, ਬਾਕੀ ਅਸੀਂ ਪੰਜ ਲੱਖ ਰੈੱਡ ਕਰਾਸ ਵੱਲੋਂ ਵੀ ਦੇਣ ਜਾ ਰਹੇ ਹਾਂ ਤੇ ਜੋ ਹਦਾਇਤਾਂ ਮੁਤਾਬਕ ਹੈ ਪਾਲਿਸੀ ਦੀ ਇਹਨਾਂ ਦਾ ਕੇਸ ਬਣਾ ਕੇ ਭੇਜਿਆ ਜਾਊਗਾ। ਜੋ ਗਵਰਨਮੈਂਟ ਨੂੰ ਬੈਸਟ ਪੋਸੀਬਲ ਹੈ, ਉਹ ਅਸੀਂ ਇਹਨਾਂ ਦਾ ਰეკਮੈਂਡੇਸ਼ਨ ਕਰਕੇ ਭੇਜ ਦਾਂਗੇ।
ਤੇ ਕਹਿੰਦੇ ਜਦੋਂ ਤੱਕ ਸਰਕਾਰ ਜਾਂ ਮ- ਮੁਲਾਜ਼ਮ ਜਿਹੜੇ ਨੇ ਐਲਾਨ ਨਹੀਂ ਕਰਦੇ, ਉਦੋਂ ਤੱਕ ਜਿਹੜਾ ਸਾਡਾ ਧਰਨਾ ਜਿਹੜਾ ਜਾਰੀ ਰਹੇਗਾ ਜੀ।
ਕਿਸ ਚੀਜ਼ ਦਾ?
ਆਹੀ ਅ, ਸਰਕਾਰ ਵੱਲੋਂ ਇੱਕ ਨੂੰ ਨੌਕਰੀ ਦੀ ਮੰਗ ਕੀਤੀ ਹੈ ਉਹਨਾਂ ਨੇ ਤੇ ਮੁਆਵਜ਼ੇ ਦੀ ਵੀ।
ਤੇ ਉਹਨਾਂ ਨੂੰ ਦੱਸ ਦਿੱਤਾ ਹੈ ਜੋ ਜੋ ਬੈਸਟ ਪੋਸੀਬਿਲਿਟੀ ਹੈ, ਕਿਉਂਕਿ ਜਿਹੜੀ ਉਹਦੀ ਵਾਈਫ ਹੈਗੀ ਆ ਉਹ ਅੱਠ ਪਾਸ ਹੈ, ਉਹਦੇ ਲਈ ਸਪੈਸ਼ਲ ਜਿਹੜਾ ਹੈ ਕੇਸ ਬਣਾ ਕੇ ਜਾਣਾ ਸਰਕਾਰ ਕੋਲੋਂ। ਅਸੀਂ ਸਪੈਸ਼ਲ ਬਣਵਾ ਕੇ ਭੇਜ ਦਾਂਗੇ ਕੇਸ। ਜੋ ਬੈਸਟ ਪੋਸੀਬਿਲਿਟੀ ਹੈ, ਉਹ ਸਰਕਾਰ ਵੱਲੋਂ ਕਰਾਂਗੇ।
ਮੈਂ Jagbani ਟੀਵੀ ਲਈ ਹਰੀਸ਼ ਬਠਲਾ, ਖਰੜ।